ਤੇ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਸੀਐਮ ਫੇਸ ਡਿਕਲੇਅਰ ਕਰਕੇ ਠੀਕ ਫੈਸਲਾ ਲਿਆ?
ਬਹੁਤ ਹੀ ਠੀਕ ਕੀਤਾ। ਅਸਲ ਵਿੱਚ ਵਿਰੋਧੀਆਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂ ਹੈਗਾ ਉਹਨਾਂ ਦੇ ਖਿਲਾਫ। ਨਾ ਤਾਂ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ, ਨਾ ਕੋਈ ਕਦੇ ਕੋਈ ਘਪਲਾ ਹੋਰ ਕੀਤਾ, ਹਨਾ। ਤੇ ਬਾਕੀ ਸ਼ਰਾਬ, ਮੈਂ ਸਮਝਦਾ ਵੀ ਸ਼ਰਾਬ ਹੀ ਪੀਂਦਾ, ਲੋਕਾਂ ਦਾ ਖੂਨ ਤਾਂ ਨਹੀਂ ਨਾ ਪੀਂਦਾ। ਭਗਵੰਤ ਮਾਨ ਇੱਕ ਇਹੋ ਜਿਹਾ ਵਿਅਕਤੀ ਹੈ ਜਿਹਨੂੰ ਸਾਰਾ ਕੁਝ ਪਤਾ ਹੈ, ਆਮ ਘਰ ਦਾ ਮੁੰਡਾ ਹੈ, ਆਪ ਉਹ ਚੀਜ਼ਾਂ ਹੰਢਾਈਆਂ ਹੋਈਆਂ ਨੇ। ਮੈਨੂੰ ਲੱਗਦਾ ਹੀ ਨਹੀਂ, ਮੈਨੂੰ ਪੂਰਾ ਭਰੋਸਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਬਹੁਤ ਭਲਾ ਹੋਊਗਾ। ਇਸ ਫੀਲਡ ਦੇ ਵਿੱਚ ਆ ਗਿਆ ਕਾਮੇਡੀ ਦੇ ਵਿੱਚ ਤੇ ਨੰਬਰ 1 ਹੋਏਗਾ, ਤੇ ਉਹ ਨੰਬਰ 1 ਹੋਇਆ। ਫਿਰ ਜਦੋਂ ਕਾਮੇਡੀ ਦੇ ਵਿੱਚ ਉਹਦਾ ਪੂਰਾ ਸਿੱਕਾ ਚੱਲਿਆ ਤਾਂ ਮੈਂ ਕਿਹਾ ਵੀ ਹੁਣ ਤੂੰ ਇੱਕ ਬਹੁਤ ਵੱਡਾ ਲੀਡਰ ਬਣਨ ਵਾਲਾ, ਕਿਉਂਕਿ ਲੀਡਰ ਇਸ ਕਰਕੇ ਕਿਹਾ ਸੀ ਕਿ ਉਹ ਲੋਕਾਂ ਦੀਆਂ ਦੁੱਖ ਤਕਲੀਫਾਂ, ਕੋਈ ਉਹਦੇ ਖਿਲਾਫ ਬੋਲਦਾ ਵੀ ਨਹੀਂ, ਹਰੇਕ ਡਰਦਾ ਹੈ। ਕਹਿੰਦਾ ਵੀ ਜੇ ਅਸੀਂ ਇੱਕ ਗੱਲ ਕਹੀ, ਭਗਵੰਤ ਨੇ ਅੱਗੋਂ 20 ਗੱਲਾਂ ਕਰਨੀਆਂ ਨੇ ਉਹਦੀਆਂ। ਲੀਡਰਾਂ ਵਾਂਗੂ ਭਾਸ਼ਣ ਨਹੀਂ ਦਿੰਦਾ ਭਗਵੰਤ, ਲੋਕਾਂ ਨਾਲ ਗੱਲਾਂ ਕਰਦਾ, ਉਹਨਾਂ ਦੇ ਦੁੱਖ ਤਕਲੀਫਾਂ ਸੁਣਦਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਪੰਜਾਬ 'ਚ ਚੋਣਾਂ ਦਾ ਮੌਸਮ ਹੈ, ਕਈ ਕਲਾਕਾਰ ਸਿਆਸੀ ਪਿੱਚ ਤੇ ਜ਼ੋਰ ਅਜ਼ਮਾਇਸ਼ ਕਰ ਰਹੇ ਨੇ ਤੇ ਕੁਝ ਕਲਾਕਾਰ ਸਿਆਸਤਦਾਨਾਂ ਨੂੰ ਸਪੋਰਟ ਕਰਨ ਦੇ ਲਈ ਆਏ ਨੇ। Karamjit Anmol ਜੀ ਸਾਡੇ ਨਾਲ ਨੇ, ਆਮ ਆਦਮੀ ਪਾਰਟੀ ਦੇ ਲਈ ਲਗਾਤਾਰ ਪ੍ਰਚਾਰ ਕਰ ਰਹੇ ਨੇ। ਫਿਲਹਾਲ ਇਹ ਬੁਢਲਾਡੇ ਪਹੁੰਚੇ ਨੇ, ਅਸੀਂ ਇਹਨਾਂ ਦਾ ਥੋੜਾ ਜਿਹਾ ਸਮਾਂ ਲਿਆ ਹੈ। Thank you sir time ਦੇ ਲਈ। ਤੇ ਆਮ ਆਦਮੀ ਪਾਰਟੀ ਹੀ ਕਿਉਂ?
ਭਗਵੰਤ ਮਾਨ ਜੀ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਮਤਲਬ ਹੈ ਭਗਵੰਤ ਮਾਨ, ਔਰ ਭਗਵੰਤ ਮਾਨ ਇੱਕ ਬੜੀ ਵਧੀਆ ਸੋਚ ਲੈ ਕੇ ਚੱਲੇ ਆ ਜੀ। ਔਰ ਮੇਰਾ ਦੋਸਤ ਹੈ, ਅਸੀਂ ਪਲੱਸ 1 ਪਲੱਸ 2 ਤੋਂ ਇਕੱਠੇ ਆ, ਤੇ ਇਸ ਕਰਕੇ ਇੱਕ ਚੰਗੇ, ਇਹ ਨਹੀਂ ਕਿ ਮੈਂ ਸਿਰਫ ਦੋਸਤੀ ਕਰਕੇ, ਉਹ ਇੱਕ ਚੰਗੀ ਸੋਚ ਲੈ ਕੇ ਤੁਰਿਆ ਤਾਂ ਕਰਕੇ ਨਾਲ।
ਉਹਨਾਂ ਦਾ ਨਾ ਸ਼ਰਾਬ ਦਾ ਮੁੱਦਾ ਹਮੇਸ਼ਾ ਬੜਾ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਉਹਨਾਂ ਨੇ ਜਦੋਂ ਸ਼ਰਾਬ ਛੱਡੀ ਉਦੋਂ ਵੀ ਉਹਨਾਂ ਨੂੰ ਮੰਚ ਤੇ ਆਉਣਾ ਪਿਆ, ਪਬਲਿਕ ਉਹਨਾਂ ਨੇ ਅਨਾਉਂਸਮੈਂਟ ਕੀਤੀ। ਤੁਸੀਂ ਵੀ ਸਮਝਾਉਂਦੇ ਹੁੰਦੇ ਸੀ ਉਹਨਾਂ ਨੂੰ ਜਦੋਂ ਤੁਹਾਨੂੰ ਤੱਕ ਵੀ ਗੱਲਾਂ ਪਹੁੰਚਦੀਆਂ ਨੇ, ਪੋਲਿਟਿਕਸ ਤੁਸੀਂ ਪੂਰੀ ਨਜ਼ਰ ਰੱਖਦੇ ਹੋਵੋਗੇ।
ਅਸਲ ਵਿੱਚ ਵਿਰੋਧੀਆਂ ਕੋਲੇ ਹੋਰ ਕੋਈ ਮੁੱਦਾ ਹੀ ਨਹੀਂ ਹੈਗਾ ਉਹਨਾਂ ਦੇ ਖਿਲਾਫ। ਨਾ ਤਾਂ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ, ਨਾ ਕੋਈ ਕਦੇ ਕੋਈ ਘਪਲਾ ਹੋਰ ਕੀਤਾ, ਹਨਾ। ਤੇ ਬਾਕੀ ਸ਼ਰਾਬ, ਮੈਂ ਸਮਝਦਾ ਵੀ ਸ਼ਰਾਬ ਹੀ ਪੀਂਦਾ, ਲੋਕਾਂ ਦਾ ਖੂਨ ਤਾਂ ਨਹੀਂ ਨਾ ਪੀਂਦਾ। ਬਾਕੀ ਖੂਨ ਵੀ ਪੀਂਦੇ ਨਾਲ ਦੇ ਨਾਲ, ਸ਼ਰਾਬ ਕੌਣ ਨਹੀਂ ਪੀਂਦਾ? ਜੇ ਇੰਨੀ ਨਫ਼ਰਤ ਸ਼ਰਾਬ ਤੋਂ ਤਾਂ ਫਿਰ ਠੇਕੇ ਕਿਉਂ ਨਹੀਂ ਚੁਕਾ ਦਿੰਦੇ ਪੰਜਾਬ 'ਚ? ਸੋ ਸ਼ਰਾਬ ਪੀ ਕੇ ਕਦੇ ਉਹਨੇ ਪੰਜਾਬ ਦਾ ਨੁਕਸਾਨ ਤਾਂ ਨਹੀਂ ਕੀਤਾ, ਕਿਸੇ ਘਰ ਦਾ ਚਿਰਾਗ ਤਾਂ ਨਹੀਂ ਬੁਝਿਆ। ਜੇ ਉਹਦੀ ਸ਼ਰਾਬ ਪੀਣ ਨਾਲ ਉਹਨੂੰ ਆਪ ਨੂੰ ਜ਼ਰੂਰ ਨੁਕਸਾਨ ਹੈ, ਉਹਦੀ ਸਿਹਤ ਨੂੰ ਨੁਕਸਾਨ ਹੈ, ਬਟ ਵਿਰੋਧੀਆਂ ਕੋਲ ਕੋਈ ਹੋਰ ਮੁੱਦਾ ਨਹੀਂ, ਇਸ ਕਰਕੇ ਉਹਦੇ ਤੇ ਇਲਜ਼ਾਮ ਹੀ ਲੱਗਦੇ ਨੇ।
ਲੱਗਦਾ ਇਸ ਵਾਰ ਆਮ ਆਦਮੀ ਪਾਰਟੀ ਦੀ ਜਿਹੜੀ ਹਵਾ ਹੈ ਉਹ ਠੀਕ ਰੁਖ ਲੈ ਕੇ ਪੋਲਿਟਿਕਸ ਦੇ ਵਿੱਚ ਕੁਝ ਕਮਾਲ ਕਰਨਗੇ ਉਹ?
ਬਿਲਕੁਲ ਕਮਾਲ ਕਰਨਗੇ ਜੀ, ਕਿਉਂਕਿ ਇਸ ਵਾਰ ਲੋਕਾਂ ਨੇ ਮਨ ਬਣਾ ਲਿਆ ਕਿ ਬਦਲਾਅ ਚਾਹੁੰਦੇ ਆ ਸਾਰੀ ਜਨਤਾ। ਤੇ ਤੁਸੀਂ ਦੇਖਿਆ ਹੋਣਾ ਪਿੱਛੇ ਕਿੰਨਾ ਹਜੂਮ ਸੀਗਾ, ਔਰ ਲੋਕ ਆਪ ਮੁਹਾਰੇ ਘਰਾਂ ਦੇ ਵਿੱਚੋਂ ਨਿਕਲ ਕੇ ਆ ਰਹੇ ਨੇ ਆਮ ਆਦਮੀ ਪਾਰਟੀ ਦੇ।
2017 ਚ ਵੀ ਐਸੀ ਹਵਾ ਸੀ ਪਰ 20 ਸੀਟਾਂ ਆਈਆਂ, ਉਦੋਂ ਵੀ ਤੁਸੀਂ ਦੇਖਿਆ ਹੋਵੇਗਾ ਮਾਹੌਲ ਵੱਖ ਸੀ 2022।
ਉਸ ਤੋਂ ਜ਼ਿਆਦਾ ਵਧੀਆ ਮਾਹੌਲ ਹੈ ਜੀ ਇਸ ਵਾਰ। ਹਾਂਜੀ,
ਤੇ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਨੂੰ ਸੀਐਮ ਫੇਸ ਡਿਕਲੇਅਰ ਕਰਕੇ ਠੀਕ ਫੈਸਲਾ ਲਿਆ?
ਬਹੁਤ ਹੀ ਠੀਕ ਕੀਤਾ, ਹੋਰ ਕੋਈ ਹੈ ਹੀ ਨਹੀਂ ਸੀ, ਦੱਸ ਦੋ।
ਇੰਤਜ਼ਾਰ ਕਰ ਰਹੇ ਸੀ ਤੁਸੀਂ ਵੀ?
ਬਿਲਕੁਲ ਕਰ ਰਹੇ ਸੀ ਜੀ, ਮੈਂ ਤਾਂ 5 ਮਿੰਟਾਂ ਬਾਅਦ ਹੀ ਲਾਈਵ ਹੋ ਗਿਆ ਸੀ ਉਸ ਦਿਨ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਕ ਆਮ ਘਰ ਦਾ ਮੁੰਡਾ ਜਿਸ ਬੰਦੇ ਨੂੰ ਹਰ ਇੱਕ ਥੱਲੜੇ ਵਰਗ ਤੋਂ ਲੈ ਕੇ, ਕੋਈ ਚਾਹੇ ਮਜ਼ਦੂਰ ਹੈ ਚਾਹੇ ਕਿਸਾਨ ਹੈ, ਉਹਨਾਂ ਦੀਆਂ ਦੁੱਖ ਤਕਲੀਫਾਂ ਦਾ ਪਤਾ ਹੈ। ਤੇ ਜਿਹੜੇ ਬੰਦੇ ਸੋਨੇ ਦਾ ਚਮਚ ਲੈ ਕੇ ਜੰਮਦੇ ਆ, ਉਹਨਾਂ ਨੂੰ ਥੱਲੇ ਵਾਲੇ ਲੋਕ ਨਹੀਂ ਦਿਸਦੇ ਹੁੰਦੇ, ਨਾ ਉਹਨਾਂ ਦੀਆਂ ਤਕਲੀਫਾਂ ਦਾ ਪਤਾ ਹੁੰਦਾ, ਨਾ ਦੁੱਖਾਂ ਦਾ ਪਤਾ ਹੁੰਦਾ। ਭਗਵੰਤ ਮਾਨ ਇੱਕ ਇਹੋ ਜਿਹਾ ਵਿਅਕਤੀ ਹੈ ਜਿਹਨੂੰ ਸਾਰਾ ਕੁਝ ਪਤਾ ਹੈ, ਆਮ ਘਰ ਦਾ ਮੁੰਡਾ ਹੈ, ਆਪ ਉਹ ਚੀਜ਼ਾਂ ਹੰਢਾਈਆਂ ਹੋਈਆਂ ਨੇ। ਮੈਨੂੰ ਲੱਗਦਾ ਹੀ ਨਹੀਂ, ਮੈਨੂੰ ਪੂਰਾ ਭਰੋਸਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਬਹੁਤ ਭਲਾ ਕਰੂਗਾ ਔਰ ਲੋਕ ਬਹੁਤ ਖੁਸ਼ਹਾਲ ਹੋਣਗੇ, ਸਾਡਾ ਪੰਜਾਬ ਖੁਸ਼ਹਾਲ ਹੋਊਗਾ।
ਇੱਧਰ ਮਾਨਸਾ 'ਚ ਸਿੱਧੂ ਮੂਸੇਵਾਲਾ ਵੀ ਚੋਣ ਲੜ ਰਹੇ ਨੇ, ਉਹਨਾਂ ਨੂੰ ਸਪੋਰਟ ਨਹੀਂ ਕਰ ਰਹੇ? ਉਹਨਾਂ ਲਈ ਪ੍ਰਚਾਰ ਲਈ ਨਹੀਂ ਜਾਓਗੇ ਤੁਸੀਂ?
ਦੇਖੋ, ਬੈਸਟ ਆਫ ਲੱਕ, ਛੋਟਾ ਭਰਾ ਹੈ ਜੀ ਉਹ ਵੀ, ਉਹਨੂੰ ਇਹੀ ਕਹਿ ਸਕਦੇ ਆ। ਤੇ ਪਰ ਮੇਰੀ ਜਿਹੜਾ ਜੋ ਭਗਵੰਤ ਨਾਲ ਮੇਰਾ ਬਹੁਤ ਦੇਰ ਦਾ ਰਿਸ਼ਤਾ ਹੈ ਤੇ ਬਾਕੀ ਇਸ ਪਾਰਟੀ ਦੀਆਂ ਜੋ ਨੀਤੀਆਂ ਨੇ ਉਹ ਲੱਗਦਾ ਕਿ ਚੰਗੀਆਂ, ਮਤਲਬ ਬਾਕੀਆਂ ਪਾਰਟੀਆਂ ਨਾਲੋਂ ਵਧੀਆ ਨੇ, ਤਾਂ ਕਰਕੇ ਮੈਂ ਇੱਧਰ ਕਰ।
ਤੁਸੀਂ ਭਗਵੰਤ ਮਾਨ ਨਾਲ ਪਲੱਸ 1 ਪਲੱਸ 2 ਚ ਇਕੱਠੇ ਪੜ੍ਹੇ ਹੋ, ਕੋਈ ਐਸਾ ਉਹਨਾਂ ਦਾ ਕਿੱਸਾ ਸੁਣਾਓ ਜਿਹੜਾ ਲੋਕਾਂ ਨੂੰ ਨਾ ਪਤਾ ਹੋਵੇ।
ਜੀ। ਬਹੁਤ ਕਿੱਸੇ ਸੁਣਾਤੇ, ਸਾਰੇ ਲੋਕਾਂ ਦੇ ਸਾਹਮਣੇ ਆ ਗਏ ਮੇਰੇ ਵਾਲੇ ਤਾਂ। ਬਾਕੀ ਇਹ ਹੈ ਵੀ ਉਹਨੂੰ ਜਦੋਂ ਉਹ ਕਾਮੇਡੀ ਕਰਦਾ ਸੀ, ਅਸੀਂ ਕਾਲਜ ਦੇ ਵਿੱਚ ਹੀ ਸੀਗੇ, ਤੇ ਮੈਂ ਉਹਨੂੰ ਇੱਕ ਗੱਲ ਕਹੀ ਸੀ ਵੀ ਜਿਸ ਦਿਨ ਤੂੰ ਇਸ ਫੀਲਡ ਦੇ ਵਿੱਚ ਆ ਗਿਆ ਕਾਮੇਡੀ ਦੇ ਵਿੱਚ ਤੇ ਨੰਬਰ 1 ਹੋਏਗਾ, ਤੇ ਉਹ ਨੰਬਰ 1 ਹੋਇਆ। ਫਿਰ ਜਦੋਂ ਕਾਮੇਡੀ ਦੇ ਵਿੱਚ ਉਹਦਾ ਪੂਰਾ ਸਿੱਕਾ ਚੱਲਿਆ ਤਾਂ ਮੈਂ ਕਿਹਾ ਵੀ ਹੁਣ ਤੂੰ ਇੱਕ ਬਹੁਤ ਵੱਡਾ ਲੀਡਰ ਬਣਨ ਵਾਲਾ, ਕਿਉਂਕਿ ਲੀਡਰ ਇਸ ਕਰਕੇ ਕਿਹਾ ਸੀ ਕਿ ਉਹ ਲੋਕਾਂ ਦੀਆਂ ਦੁੱਖ ਤਕਲੀਫਾਂ ਸਮਝਦਾ ਸੀ ਔਰ ਲੋਕਾਂ ਬਾਰੇ ਹਮੇਸ਼ਾ ਮਤਲਬ ਸਰਕਾਰਾਂ ਦੀਆਂ ਜਿਹੜੀਆਂ ਮਾਰੂ ਨੀਤੀਆਂ ਹੁੰਦੀਆਂ ਸੀ ਉਹਨਾਂ ਤੇ ਕਟਾਕਸ਼ ਕਰਦਾ ਸੀਗਾ। ਇਸ ਕਰਕੇ ਉਹ ਦੁਨੀਆ ਭਰ ਦੀ ਉਹਨੂੰ ਪੋਲਿਟਿਕਸ ਦਾ ਪਤਾ ਸੀ, ਕੱਲੇ ਕੱਲੇ ਪੋਲੀਟੀਸ਼ੀਅਨ ਦਾ ਨਾਂ ਤੱਕ ਉਹਨੂੰ ਯਾਦ ਹੈ, ਕੱਲੇ ਕੱਲੇ ਖਿਡਾਰੀ ਦਾ ਨਾਂ ਯਾਦ ਹੈ। ਇੰਨੀ ਨੌਲੇਜ ਇਕੱਠੀ ਕਰਨੀ, ਇੰਨਾ ਮਤਲਬ ਉਹ ਤਰੀਕਾਂ ਦੇ ਮੁਤਾਬਕ ਵੀ ਹੈ, ਇਸ ਤਰੀਕ ਨੂੰ ਆਹ ਕੀ ਹੋਇਆ ਸੀ, ਤੇ ਉਹਦੇ 'ਚ ਬਹੁਤ ਸਾਰੀਆਂ ਕੁਆਲਿਟੀਆਂ ਸੀਗੀਆਂ ਤੇ ਉਹ ਵੀ ਮਤਲਬ ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਲੀਡਰ ਵੀ ਨੰਬਰ 1 ਹੀ ਹੈ ਜੀ ਪੰਜਾਬ 'ਚ।
ਤੇ ਲੱਗਦਾ ਨਰਵਸ ਹੁੰਦੇ ਨੇ ਉਹ? ਤੁਹਾਡੇ ਨਾਲ ਗੱਲ ਹੁੰਦੀ ਹੈ, ਥੋੜੇ ਨਰਵਸ ਹੈਗੇ ਨੇ 2022 ਨੂੰ ਲੈ ਕੇ?
ਅੱਜ ਤੱਕ ਨਹੀਂ ਹੋਇਆ ਉਹ ਨਰਵਸ ਬੰਦਾ, ਅੱਜ ਤੱਕ ਨਹੀਂ ਹੋਇਆ। ਉਹ ਬੰਦਾ ਇੰਨੀ ਚੜ੍ਹਦੀ ਕਲਾ 'ਚ ਰਹਿੰਦਾ ਹਮੇਸ਼ਾ। ਬਾਕੀ ਗੱਲ ਇਹ ਹੈ ਵੀ ਨਰਵਸ ਬੰਦਾ ਚੁੱਪ ਰਹਿ ਜਾਂਦਾ ਨਾ, ਥੋੜਾ ਵੀ ਬੋਲਦਾ ਨਹੀਂ। ਉਹ ਬੰਦਾ ਜਦੋਂ ਸੌਂਦਾ ਉਦੋਂ ਹੀ ਚੁੱਪ ਹੈ। ਮੈਂ ਪਹਿਲਾਂ ਵੀ ਦੱਸਿਆ ਕਿ ਹੁਣ ਤਾਂ ਸੌਂਦਾ ਵੀ ਚੁੱਪ ਨਹੀਂ, ਰਾਤ ਨੂੰ ਸੁਪਨੇ 'ਚ ਵੀ ਰੈਲੀਆਂ ਕਰਦਾ ਉਹ। ਸੋ
ਵਿਰੋਧੀ ਵੀ ਉਹਨਾਂ ਨੂੰ ਕਾਫੀ ਯਾਦ ਕਰਦੇ ਨੇ, ਅਸੀਂ ਬੜੇ ਸਾਰੇ ਲੀਡਰਸ ਨਾਲ ਗੱਲ ਕਰਦੇ, ਉਹਨਾਂ ਨੂੰ ਖਾਸ ਤੌਰ ਤੇ ਯਾਦ ਕਰਦੇ ਨੇ ਭਗਵੰਤ ਮਾਨ।
ਬਿਲਕੁਲ ਜੀ, ਯਾਦ ਕਰਦੇ ਨੇ, ਕੋਈ ਉਹਦੇ ਖਿਲਾਫ ਬੋਲਦਾ ਵੀ ਨਹੀਂ, ਹਰੇਕ ਡਰਦਾ ਹੈ, ਕਹਿੰਦਾ ਵੀ ਜੇ ਅਸੀਂ ਇੱਕ ਗੱਲ ਕਹੀ, ਭਗਵੰਤ ਨੇ ਅੱਗੋਂ 20 ਗੱਲਾਂ ਕਰਨੀਆਂ ਨੇ ਉਹਦੀਆਂ।
ਤੇ ਸ਼ੁਰੂ ਤੋਂ ਹੀ ਐਵੇਂ ਸੀ?
ਸ਼ੁਰੂ ਤੋਂ, ਹਾਂਜੀ। ਜੇ ਉਹ 20 ਬੰਦੇ ਬੈਠੇ ਨੇ ਅਸੀਂ ਕਾਲਜ ਟਾਈਮ ਤੋਂ, ਤੇ 20 ਬੰਦਿਆਂ 'ਚ ਸਿਰਫ ਉਹੀ ਬੋਲਦਾ ਸੀ, ਮਤਲਬ ਕਿਸੇ ਨੂੰ ਮਾਈਕ ਹੀ ਨਹੀਂ ਦਿੰਦਾ ਸੀ, ਹਸਾਈ ਜਾਣਾ, ਗੱਲਾਂ ਬਾਤਾਂ ਕਰੀ ਜਾਣੀਆਂ।
ਬਹੁਤ ਸਾਰੇ ਜੋ ਆਰਟਿਸਟ ਨੇ ਉਹ ਵੀ, ਜਿਵੇਂ ਅਸੀਂ ਗੱਲ ਕੀਤੀ ਕਿ ਇਸ ਵਾਰ ਸਿਆਸੀ ਪਿੱਚ ਤੇ ਆਪਣੀ ਕਿਸਮਤ ਅਜ਼ਮਾ ਰਹੇ ਨੇ, ਨਵਜੋਤ ਸਿੰਘ ਸਿੱਧੂ ਜੀ ਨੂੰ ਵੀ ਜਾਣਦੇ ਹੋ ਚੰਗੀ ਤਰ੍ਹਾਂ ਤੁਸੀਂ?
ਚੰਗੀ ਤਰ੍ਹਾਂ ਜਾਣਦਾ ਹੂੰ, ਜਾਣਦਾ ਜੀ, ਹਾਂ।
ਉਹਨਾਂ ਨੇ ਜੱਜ ਕੀਤਾ ਹੋਇਆ ਹੈ ਭਗਵੰਤ ਮਾਨ ਨੂੰ, ਤੇ ਇਸ ਵਾਰ ਕੀ ਲੱਗਦਾ ਹੈ ਨਵਜੋਤ ਸਿੰਘ ਸਿੱਧੂ ਜੀ ਦੀ ਪੋਜੀਸ਼ਨ ਕਿਵੇਂ ਲੱਗਦੀ ਹੈ ਤੁਹਾਨੂੰ ਅੰਮ੍ਰਿਤਸਰ?
ਉਦੋਂ ਵੀ ਦੇਖੋ ਉਹਨਾਂ ਦੀ ਜੱਜਮੈਂਟ ਨੇ ਉਹਨਾਂ ਨੂੰ ਮਤਲਬ ਫਸਟ ਕੱਢਿਆ ਸੀ, ਇਹ ਜੱਜਮੈਂਟ ਵੀ ਉਹਨਾਂ ਨੂੰ ਫਸਟ ਕਢਾਊਗੀ ਇੱਧਰ ਵੀ।
ਕੌਨਫੀਡੈਂਟ ਪਤਾ ਪੂਰਾ ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਦਾ?
ਬਿਲਕੁਲ ਲੱਗਦਾ ਜੀ, ਕਿਉਂਕਿ ਭਗਵੰਤ ਮਾਨ ਨੂੰ ਲੋਕ ਇੰਨਾ ਪਿਆਰ ਕਰਦੇ ਆ, ਕਿਉਂਕਿ ਭਗਵੰਤ ਲੀਡਰਾਂ ਵਾਂਗੂ ਭਾਸ਼ਣ ਨਹੀਂ ਦਿੰਦਾ, ਭਗਵੰਤ ਲੋਕਾਂ ਨਾਲ ਗੱਲਾਂ ਕਰਦਾ, ਉਹਨਾਂ ਦੇ ਦੁੱਖ ਤਕਲੀਫਾਂ ਸੁਣਦਾ। ਉਹਨਾਂ ਦੇ ਤੁਸੀਂ ਪਿਛਲੇ 7-8 ਸਾਲਾਂ ਨੂੰ ਛੱਡ ਕੇ ਉਦੋਂ ਪਹਿਲਾਂ ਦੀ ਪੋਲਿਟਿਕਸ ਦੇਖ ਲਓ, ਜਾਂ ਆਉਂਦਾ ਸੀ ਕੋਈ ਕਿਸੇ ਬੰਦੇ ਦੀ, ਆਮ ਪਿੰਡ ਦੇ ਬੰਦੇ ਦੀ ਜਾਂ ਕਿਸੇ ਦੀ ਵੀ ਕੋਈ ਜਿੱਡਾ ਮਰਜ਼ੀ ਧਨਾਢ ਹੋਵੇ, ਕਿਸੇ ਲੀਡਰ ਨੂੰ ਸਵਾਲ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਸੀ। ਇਹ ਸਿਰਫ ਭਗਵੰਤ ਮਾਨ ਨੇ ਲੋਕ ਬੋਲਣ ਲਾਏ ਲੀਡਰਾਂ ਮੂਹਰੇ ਵੀ ਤੁਸੀਂ ਆਹ ਵਾਅਦੇ ਕੀਤੇ ਸੀ ਤੇ ਆਹ ਤੁਸੀਂ ਪੂਰੇ ਕਿਉਂ ਨਹੀਂ ਕੀਤੇ, ਹੁਣ ਵੋਟਾਂ ਮੰਗਣ ਕਿਵੇਂ ਆ ਗਏ ਹੋ? ਇਹ ਇਕੱਲੇ ਭਗਵੰਤ ਮਾਨ ਦੇ ਹਿੱਸੇ ਆਉਂਦੀ ਹੈ ਗੱਲ।
ਤੇ ਭਗਵੰਤ ਮਾਨ ਨੇ ਕਦੇ ਤੁਹਾਨੂੰ ਨਹੀਂ ਕਿਹਾ ਕਿ ਬਈ ਤੁਸੀਂ ਵੀ ਪੋਲਿਟਿਕਸ 'ਚ ਆਓ, ਤੁਸੀਂ ਵੀ ਚੋਣ ਲੜੋ? ਕਿਹਾ ਤਾਂ ਹੋਊਗਾ।
ਨਹੀਂ, ਮੈਨੂੰ ਨਹੀਂ ਕਿਹਾ ਕਦੇ ਵੀ। ਹਾਂ, ਔਰ ਮੇਰਾ ਇੰਟਰਸਟ ਵੀ ਨਹੀਂ ਹੈਗਾ। ਮੈਂ ਸਿਰਫ ਭਗਵੰਤ ਮਾਨ ਦੇ ਕਰਕੇ ਪ੍ਰਚਾਰ ਕਰ ਰਿਹਾ ਕਿ ਇੱਕ ਚੰਗਾ ਸੋਚ ਲੈ ਕੇ ਤੁਰੇ ਹੋਏ ਨੇ ਤੇ ਰੱਬ ਕਰੇ ਪੰਜਾਬ ਦਾ ਭਲਾ ਹੋਵੇ। ਅਦਰਵਾਈਜ਼ ਮੇਰਾ ਕੋਈ ਇਧਰ ਇੰਟਰਸਟ ਨਹੀਂ ਹੈਗਾ ਜੀ।
ਤੇ ਬੱਬੂ ਮਾਨ ਆ ਰਹੇ ਨੇ ਪ੍ਰਚਾਰ ਕਰਨ ਦੇ ਲਈ?
ਮੈਨੂੰ ਨਹੀਂ ਪਤਾ ਉਹਨਾਂ ਬਾਰੇ ਜੀ, ਮੇਰੀ ਗੱਲਬਾਤ ਨਹੀਂ ਹੁੰਦੀ ਕਦੇ।
ਤੁਸੀਂ ਪ੍ਰਚਾਰ ਕਰਦੇ ਹੋ ਤੇ ਭਗਵੰਤ ਮਾਨ ਨਾਲ ਵੀ ਗੱਲਬਾਤ ਹੁੰਦੀ ਹੋਵੇਗੀ, ਕੀ ਉਹਨਾਂ ਨੂੰ ਕੀ ਲੱਗ ਰਿਹਾ ਓਵਰਆਲ, ਕੇਜਰੀਵਾਲ ਜੀ ਕੀ ਕਹਿ ਰਹੇ ਨੇ ਪੰਜਾਬ ਨੂੰ ਲੈ ਕੇ ਹੋਰ?
ਦੇਖੋ ਜੀ, ਜਿਵੇਂ ਦਿੱਲੀ ਦੇ ਵਿੱਚ ਦਿੱਲੀ ਮਾਡਲ ਹੈ ਉਹਨਾਂ ਦਾ ਕਿੰਨਾ ਅੱਛਾ ਹੈ, ਕਿਉਂਕਿ ਉੱਥੇ ਸਭ ਤੋਂ ਜਿਹੜੀ ਮੁੱਢਲੀਆਂ ਸਹੂਲਤਾਂ ਨੇ, ਸਿਹਤ ਸਹੂਲਤਾਂ, ਉਹ ਇੰਨੀਆਂ ਵਧੀਆ ਨੇ, ਉਹ ਕਿਤੇ ਪੰਜਾਬ 'ਚ ਆ ਜਾਣ ਤਾਂ ਬਹੁਤ ਵੱਡਾ ਭਲਾ ਹੋ ਜੂ। ਐਜੂਕੇਸ਼ਨ ਸਿਸਟਮ, ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ, ਔਰ ਉਹ ਇੱਥੇ ਪੰਜਾਬ ਦੇ ਵਿੱਚ ਬਹੁਤ ਜ਼ਰੂਰਤ ਹੈ। ਬਾਕੀ ਪੰਜਾਬ ਦੀ ਨੌਜਵਾਨੀ ਜਿਹੜੀ ਕਿ 17-18 ਸਾਲ ਤੋਂ ਹੁੰਦਾ ਬੱਚਾ ਤਾਂ ਬਾਹਰ ਚਲੇ ਜਾਂਦੇ ਆ, ਉਹ ਇੱਥੇ ਜੇ ਉਹ ਬੇਰੁਜ਼ਗਾਰੀ ਖਤਮ ਕਰਨਗੇ ਕਿਵੇਂ ਨਾ ਕਿਵੇਂ ਕਰਕੇ। ਸੋ ਇਹ ਕਾਫੀ ਮੁੱਦੇ ਨੇ ਜਿਹੜੇ ਪੰਜਾਬ ਦੀ ਕਿਸਾਨੀ, ਪੰਜਾਬ ਦੇ ਪਾਣੀ, ਕੋਈ ਸੋਚ ਹੀ ਨਹੀਂ ਰਿਹਾ ਕਿ ਕਿਵੇਂ ਬਚਾਉਣੇ ਨੇ, ਉਹ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ ਉਹਨਾਂ ਦੀ। ਸੋ ਮੈਨੂੰ ਲੱਗਦਾ ਵੀ ਪੰਜਾਬ ਖੁਸ਼ਹਾਲ ਹੋਊਗਾ ਜੀ।
ਲੋਕ ਕਹਿੰਦੇ ਨੇ ਕਿ ਭਗਵੰਤ ਮਾਨ ਕਾਮੇਡੀ ਕਰਦੇ ਨੇ, ਲੋਕਾਂ ਨੂੰ ਹਸਾ ਸਕਦੇ ਨੇ, ਪਰ ਇੱਕ ਲੀਡਰ ਨਹੀਂ ਬਣ ਸਕਦਾ ਭਗਵੰਤ ਮਾਨ, ਉਹਦਾ ਵਿਜ਼ਨ ਨਹੀਂ ਹੈ। ਵਿਜ਼ਨ ਜੋ ਹੈ ਉਹ ਕਾਂਗਰਸ ਕੋਲ ਹੈ, ਅਕਾਲੀ ਦਲ ਕੋਲ ਹੈ, ਬੀਜੇਪੀ ਕੋਲ ਹੈ, ਇਹ ਕਹਿੰਦੇ ਨੇ ਲੋਕ।
ਹਾਂਜੀ, ਮੈਨੂੰ ਇਹ ਲੱਗਦਾ ਵੀ ਉਹਨਾਂ ਦਾ ਵਿਜ਼ਨ ਹੈ ਵੀ ਲੋਕਾਂ ਨੂੰ ਰਵਾਉਣਾ ਹੈ, ਇਹਦਾ ਵਿਜ਼ਨ ਹੈ ਹਸਾਉਣਾ, ਇਹ ਫਰਕ ਹੈਗਾ। ਤੇ ਖੁਸ਼ ਲੋਕ ਖੁਸ਼ ਤਾਂ ਹੀ ਹੁੰਦੇ ਜੇ ਖੁਸ਼ਹਾਲ ਹੋਣ, ਸਭ ਕੁਝ ਸਾਰੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਹੋਣ। ਰੋਂਦੇ ਤਾਂ ਨੇ ਜੇ ਜਮਾ ਪਿੱਟ ਦੇ ਪਿੱਟ ਸਿਆਪੇ ਤਾਂ ਹੀ ਹੁੰਦੇ ਆ। ਉਹਨਾਂ ਦੀ ਸਹੀ ਗੱਲ ਆ, ਉਹ ਸਹੀ ਕਹਿ ਰਹੇ ਨੇ।